ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਘਰੇਲੂ ਵਹਿੜ ਦਿਖਾਉਣੀ ਆ। ਪਲੂਣ ਪਹਿਲਾ ਸੂਆ ਸੂੰਦੀ ਪਈ ਆ। ਇਹ ਸੇਲ ਆ ਵੀਰਾਂ ਦੀ, ਦੁੱਧ ਪਾਉਣ ਦਾ ਕੰਮ ਆ, ਕੋਈ ਵਪਾਰ ਦਾ ਪਰਪਸ ਨਹੀਂ। ਦਸ ਪੰਦਰਾਂ ਵਹਿੜਾਂ ਵੀਰਾਂ ਦੇ ਦੁੱਧ ਤੇ ਲਾਈਆਂ ਵੀਆਂ। ਜਗ੍ਹਾ ਦੀ ਤੰਗੀ ਹੋਣ ਕਾਰਨ ਵੀਰ ਕਹਿੰਦੇ ਇੱਕ ਵਹਿੜ ਆਪਾਂ ਸੇਲ ਕਰਨੀ ਹੈ, ਵਿੱਚੋਂ ਦੋ ਚਾਰ ਨਗ ਕੱਢਣੇ ਆ ਜਿਵੇਂ ਜਿਵੇਂ ਰਾਸ ਆਈ ਗਈ। ਸੋ ਇਹ ਸੇਲ ਆ, ਹੁਣ ਡਿਟੇਲ ਇਹਦੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਵੀਰੇ ਕੁਲਵੰਤ ਸਿੰਘ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਪੰਜ ਸੌ ਇਕਵੰਜਾ ਬਾਰਾਂ ਪੰਜ ਬਹੱਤਰ।
ਅਠਾਨਵੇਂ ਪੰਜ ਸੌ ਇਕਵੰਜਾ ਬਾਰਾਂ ਪੰਜ ਸੌ।
ਬਾਰਾਂ ਪੰਜ ਬਹੱਤਰ। ਬਹੱਤਰ।
ਠੀਕ ਆ, ਆਪਣਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੀ ਆ ਹਨਾ?
ਹਾਂ ਹਾਂ ਵੀਰੇ, ਘਰੇਲੂ ਪਸ਼ੂ ਆ।
ਠੀਕ ਹੈ, ਤੇਰੀਆਂ ਵਹਿੜਾਂ ਲਾਈਆਂ ਵੇ ਦੁੱਧ ਤੇ ਫਿਰ ਮੈਂ ਕਹਿੰਦਾ ਹੈਗਾ ਬਾਰਾਂ ਪੰਦਰਾਂ ਨਗ ਹਨਾ?
ਹਾਂ ਹਾਂ ਵੀਰੇ।
ਠੀਕ ਹੈ, ਤੇ ਜਿਹੜੀ ਆਪਾਂ ਇਹ ਬੱਚੀ ਦੇਖੀ ਨਾ, ਪਲੂਣ ਪਹਿਲਾ ਸੂਆ ਸੂੰਦੀ ਆ, ਘਰ ਦੀ ਜੰਪਲ
ਹਾਂ ਹਾਂ, ਪਹਿਲਾ ਪਸ਼ੂ ਨੇ ਵੀਰੇ। ਹਾਂ ਹਾਂ, ਏ ਵੀ ਐਚ ਬਰੂਟ ਦੀ ਆ ਵੀਰੇ।
ਏ ਬੀ ਐਸ ਦੇ ਬਰੂਟ ਦੀ ਆਪ ਆ।
ਹਾਂ ਹਾਂ ਵੀਰੇ।
ਦੰਦੋਂ ਕਿਵੇਂ ਆ?
ਦੰਦੋਂ ਚਾਰ ਦੰਦ ਹੋ ਵੀਰੇ।
ਚਾਰ ਦੰਦ।
ਹਾਂ
ਉਮਰ ਅੰਦਾਜ਼ਾ ਸਾਢੇ ਤਿੰਨ ਸਾਲ ਦੇ ਨੇੜੇ ਹੈਗੀ ਹੈ ਇਹਦੀ।
ਹਾਂ, ਹੈਗੀ ਆ ਵੀਰੇ।
ਠੀਕ ਹੈ, ਹੁਣ ਦਿਨ ਕਿਆ ਇੱਕ ਸੂਣ ਚ ਲੈਂਦੀ ਆ?
ਦਿਨ ਵੀਰੇ ਪੰਦਰਾਂ ਤਰੀਕ ਨੂੰ ਪੂਰਾ ਦੇਣਾ।
ਪੰਦਰਾਂ ਤਰੀਕ ਨੂੰ, ਅੱਜ ਹੋ ਗਈ ਨੌ ਦਸ, ਪੰਜ ਦਿਨ ਬਾਕੀ ਪਏ ਆ ਹਨਾ?
ਹਾਂ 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 ਵੀਰੇ।
ਠੀਕ ਆ, ਅੱਜ ਮੈਂ ਕਹਿੰਦਾ ਤੂੰ ਪਹਿਲੇ ਦਿਨ ਹੀ ਉੱਥੋਂ ਖੋਲੀ ਆ ਹਨਾ?
ਹਾਂ ਹਾਂ ਵੀਰੇ, ਪਹਿਲੇ ਦਿਨ ਹੀ ਖੋਲੀ।
ਠੀਕ ਹੈ, ਤੇ ਸੀਮਨ ਹੁਣ ਇਹਦੇ ਕਿਹੜਾ ਲੱਗਿਆ ਵਾ ਅੱਗੇ?
ਸਾਇੰਗ ਦਾ ਚਾਲੀ ਇੱਕ ਸੌ ਸੋਲਾਂ ਵੀਰੇ।
ਚਾਲੀ ਇੱਕ ਸੌ ਸੋਲਾਂ, ਸੈਕਸਡ ਹੈ ਨਾਨ ਸੈਕਸਡ?
ਨਾਨ ਸੈਕਸਡ।
ਨਾਨ ਸੈਕਸਡ ਲੱਗਿਆ ਵਾ ਸੀਮਨ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਦਾ ਰਿਕਾਰਡ ਕੀ ਸੀ ਜਿਹੜੀ?
ਸਤਾਈ ਅਠਾਈ ਕਿਲੋ ਦਾ ਸੀ ਵੀਰੇ।
ਠੀਕ ਹੈ, ਐਵੇਂ ਆਪਾਂ ਕਹਿ ਦਈਏ ਵੀ ਪੈਂਤੀ ਦੀ ਚਾਲੀ ਦੀ ਸੀ।
ਹਾਂ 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 ਹਾਂ।
ਠੀਕ ਹੈ, ਸਤਾਈ ਅਠਾਈ ਕਿਲੋ ਵਾਲੀ।
ਹਾਂਜੀ ਹਾਂਜੀ।
ਤੇ ਮੰਨ ਕੇ ਚੱਲ ਕੋਈ ਅੱਜ ਦੀ ਘੜੀ ਕੋਈ ਦਿੱਕਤ ਨਹੀਂ ਕਿਸੇ ਕੋਈ ਭਾਰ ਸਾਰ ਕੋਈ ਗੱਲ?
ਨਾ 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 ਵੀਰੇ, ਜਮਾਂ ਇੱਕ ਸੂ ਕੇ ਲਾਏ ਚਾਹੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆਪਣੀ।
ਠੀਕ ਹੈ, ਐਸਟੀਮੇਟ ਆਪਾਂ ਨੂੰ ਅੰਦਾਜ਼ਾ ਕਿੰਨਾ ਕੁ ਦੁੱਧ ਪਾਉਣ ਦਾ ਇਹਦਾ?
ਹਾਂ। ਦੁੱਧ ਵੀਰੇ ਬਾਕੀ ਸੇਵਾ ਦੇ ਪੱਚੀ ਛੱਬੀ ਕਿਲੋ ਦਾ ਚੱਲੂਗੀ ਚੱਲੂਗੀ ਨਾਰਮਲੀ ਮੰਨ ਲਾ।
ਠੀਕ ਹੈ, ਕਹਿੰਦਾ ਭਾਵੇਂ ਤੀਹ ਦੇ ਆਸ-ਪਾਸ ਵਾਲੀ ਬੈੜ ਹੈਗੀ ਆ।
ਹਾਂ ਹਾਂ, ਹੈਗੀ ਆ ਵੀਰੇ।
ਕੱਦ ਕਾਠ ਬਹੁਤ ਹੈ ਇਹਦਾ ਹਨਾ?
ਹਾਂ ਹਾਂ, ਕੱਦ ਕਾਠ ਵੀਰੇ ਪੂਰਾ ਫੁੱਲ ਆ।
ਸੋ ਬਰੋ ਫੇਸ ਕੁਆਲਿਟੀ ਵਗੈਰਾ ਬੈੜ ਦੀ ਦੇਖ ਸਕਦੇ ਹੋ, ਅੱਜ ਖੋਲੀ ਕਰਕੇ ਥੋੜੀ ਮੋਹਰੀ ਦੇ ਕਣਕਣ ਕਰਦੀ ਆ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਕੱਦ ਬਹੁਤ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਫੁੱਲ ਸਾਈਜ਼ ਦੇ ਵਿੱਚ ਆ। ਅੱਜ ਇਹਦੇ ਪੰਜ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਪਏ ਆ, ਤੇ ਭਲਾ ਭੁਲਾ ਪਾਉਣ ਲੱਗ ਗਈ ਤੇ ਸੋਹਣੀ ਵੈੜ ਹਵਾਨਾ ਬਣਾਊਗੀ। ਕਿਹੜੇ ਸੀਮੇ ਦੱਸੀ ਆਪ ਇਹ?
ਇਹ ਜੁਪੀਟਰ ਦੀ ਵੀਰੇ, ਗਲਤ ਬੋਲਿਆ ਗਿਆ ਜੀ ਯਾਰ, ਜੁਪੀਟਰ ਇਹ ਵੀ।
ਠੀਕ ਹੈ, ਜੁਪੀਟਰ ਦੀ ਹੈ।
ਹਾਂ, ਜੁਪੀਟਰ ਦੀ।
ਅੱਛਾ, ਏ ਬੀ ਐਸ ਦੇ ਜੁਪੀਟਰ ਦੀ ਆ ਗਈ ਆਪ।
ਹਾਂ, ਜੁਪੀਟਰ ਦੀ, ਹਾਂ ਵੀਰੇ।
ਠੀਕ ਹੈ, ਅੱਗੇ ਲੱਗਿਆ ਵਾ ਨੌਨ ਸੈਕਸਡ ਹਨਾ?
ਹਾਂ, ਸਾਇਗ ਦਾ ਚਾਲੀ ਇੱਕ ਸੌ ਸੋਲਾਂ।
ਚਾਲੀ ਇੱਕ ਸੌ ਸੋਲਾਂ ਸਾਈਜ਼ ਦਾ ਲੱਗਿਆ ਵਾ।
ਹਾਂਜੀ।
ਸੋ ਵੀਰ ਕਹਿੰਦਾ ਥੋੜਾ ਗਲਤ ਬੋਲਿਆ ਗਿਆ ਸੀਗਾ, ਤੇ ਬਾਕੀ ਬਾਇਓਡਾਟਾ ਵੀਰ ਕੋਲ ਸਾਰਾ, ਕੋਈ ਇਦਾਂ ਦੀ ਗੱਲ ਨਹੀਂ। ਤੇ ਸਾਈਜ਼ ਸੂਈ ਦੇਖੋ ਪੂਰਾ ਤਗੜਾ, ਵੱਡੇ ਸਾਈਜ਼ ਦੇ ਵਿੱਚ ਆ, ਤੇ ਸਤਾਈ ਅਠਾਈ ਕਿਲੋ ਦੀ ਮਾਂ ਦਾ ਦੁੱਧ ਸੀਗਾ। ਤੇ ਬਾਕੀ ਤੁਹਾਨੂੰ ਦੇਖ ਸਕਦੇ ਹੋ ਭਲਾ ਪਾਉਣ ਲੱਗ ਗਈ ਮਣੇ ਪਲੂਣ ਬੱਚੀ, ਆਪਾਂ ਨੂੰ ਪਤਾ ਹੈ ਵੀ ਭਲਾ ਪਾਉਂਦੀ ਆ। ਬਾਕੀ ਉੱਪਰ ਤੋਂ ਲੈ ਕੇ ਥੱਲੇ ਤੱਕ ਪੂਰੀ ਸਟ੍ਰੇਟ ਆ। ਸੋ ਚਮਕ ਧਮਕ ਦੇਖੋ ਬੱਚੀ ਦੀ। ਤੇ ਵੀਰੇ ਨੰਬਰ ਉਹ ਆਪਣਾ ਨੰਬਰ ਬੋਲ ਦੀ ਕਰੇ ਕਰੀ,
ਅਠਾਨਵੇਂ ਪੰਜ ਇਕਵੰਜਾ ਵੀਰੇ ਬਾਰਾਂ ਪੰਜ ਬਹੱਤਰ।
ਤੇ ਰੇਟ ਇਹਦਾ ਕੀ ਰੱਖਿਆ?
ਰੇਟ ਵੀਰੇ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊਗਾ।
ਹਾਂ ਹਾਂ ਵੀਰੇ, ਬੈੱਡ ਦੇ ਹਿਸਾਬ ਨਾਲ ਜਾਇਜ਼ ਹੋਊ।
ਠੀਕ ਆ, ਪਿੰਡ ਪੱਖੋ ਕੇ, ਜ਼ਿਲ੍ਹਾ ਬਰਨਾਲਾ। ਕਿਸੇ ਵੀਰ ਦੇ ਵੈੜ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ।